ਪੰਜਾਬ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਪੇਸ਼ ਕੀਤਾ ਬਜਟ, ਜਿੱਥੇ ਹੁਣ ਇੱਕ ਵਾਰ ਆਪੋਜੀਸ਼ਨ ਲੀਡਰ ਵੀ ਇਸ ਨੂੰ ਆੜੇ ਹੱਥੀਂ ਲੈ ਰਹੇ ਨੇ। ਇਸ ਸੰਬੰਧ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਨੇ ਅੱਜ ਫਗਵਾੜਾ ਦੇ ਰੈਸਟ ਹਾਊਸ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਇਸ ਬਜਟ ਦਾ ਪੋਸਟਮਾਰਟਮ ਕੀਤਾ ਹੈ। ਉਹਨਾਂ ਕਿਹਾ ਹੈ ਕਿ ਇਸ ਬਜਟ ਦੇ ਵਿੱਚ ਗਲਤ ਅੰਕੜੇ ਪੇਸ਼ ਕੀਤੇ ਨੇ, ਜੋ ਪੰਜਾਬ ਦੇ ਕਰੋੜਾਂ ਲੋਕਾਂ ਦੇ ਨਾਲ ਧੋਖਾ ਹੈ। ਉਹਨਾਂ ਕਿਹਾ ਲੋਕਾਂ ਦੀ ਕਮਾਈ ਨੂੰ ਕਿਸ ਤਰ੍ਹਾਂ ਮੈਨੀਪੂਲੇਟ ਕਰਕੇ ਦਿਖਾਇਆ ਜਾ ਰਿਹਾ ਹੈ, ਇਹ ਵੀ ਇੱਕ ਬਹੁਤ ਵੱਡੀ ਗਹਿਰੀ ਸਾਜ਼ਿਸ਼ ਹੈ। ਉੱਥੇ ਉਹਨਾਂ ਇਸ ਬਜਟ ਦੇ ਵਿੱਚ 34% ਦਲਿਤਾਂ ਦੇ ਲਈ ਦੇਣ ਦਾ ਦਾਅਵਾ ਕਰਨ ਵਾਲੀ ਆਮ ਆਦਮੀ ਪਾਰਟੀ ਨੂੰ ਵੀ ਲੰਬੇ ਹੱਥੀਂ ਲਿਆ। ਉਹਨਾਂ ਕਿਹਾ ਹੈ ਕਿ ਜੋ ਅੰਕੜੇ ਬਜਟ ਦੇ ਵਿੱਚ ਹਰਪਾਲ ਸਿੰਘ ਚੀਮਾ ਹੁਣਾਂ ਨੇ ਪੇਸ਼ ਕੀਤੇ ਨੇ, ਉਹ ਆਪਣੇ ਆਪ ਦੇ ਵਿੱਚ ਹੀ ਗਲਤ ਨੇ, ਕੋਈ ਵੀ ਇਸ ਨੂੰ ਗਲਤ ਕਹਿ ਸਕਦਾ ਹੈ। ਉਹਨਾਂ ਕਿਹਾ ਕਿ ਪਰਸੈਂਟੇਜ ਨੂੰ ਕਿਸ ਤਰ੍ਹਾਂ ਤੋੜ ਮਰੋੜ ਕੇ ਪੇਸ਼ ਕੀਤਾ, ਇਹਦੀ ਵੀ ਇੱਕ ਵੱਡੀ ਛਾਣਬੀਣ ਹੋਣੀ ਚਾਹੀਦੀ ਹੈ ਅਤੇ ਇਸ ਦੇ ਦੋਸ਼ੀਆਂ ਨੂੰ ਵੀ ਜ਼ਰੂਰ ਸਜ਼ਾ ਹੋਣੀ ਚਾਹੀਦੀ ਹੈ। ਅਵਤਾਰ ਸਿੰਘ ਕਰੀਮਪੁਰੀ ਹੁਣਾਂ ਅੱਜ ਬਜਟ ਬਾਰੇ ਖਾਸ ਤੌਰ ਤੇ ਗੱਲਬਾਤ ਕਰਦਿਆਂ ਕਿਸਾਨਾਂ ਦੇ ਲਈ ਰੱਖੇ ਹੋਏ ਬਜਟ ਪੈਸਿਆਂ ਦੇ ਨੂੰ ਵੀ ਤੇ ਇੱਕ ਤਿੱਖਾ ਨਿਸ਼ਾਨਾ ਕਰਦਿਆਂ ਕਿਹਾ ਕਿ ਜੇਕਰ ਇਸ ਦੀ ਪਰਸੈਂਟੇਜ ਦੇਖੀ ਜਾਵੇ ਤਾਂ ਇਸ ਵਿੱਚ ਵੀ ਇੱਕ ਵੱਡਾ ਖਾਸ ਤੌਰ ਤੇ ਘਾਲਾ ਮਾਲਾ ਹੈ। ਦੇਖਦੇ ਹਾਂ ਅਵਤਾਰ ਸਿੰਘ ਕਰੀਮਪੁਰੀ ਨੇ ਅੱਜ ਦੇ ਇਸ ਵਿਸ਼ੇਸ਼ ਪ੍ਰੈਸ ਕਾਨਫਰੰਸ ਵਿੱਚ, ਜਿੱਥੇ ਉਹਨਾਂ ਨੇ ਬਜਟ ਦਾ ਪੋਸਟਮਾਰਟਮ ਕੀਤਾ, ਹੋਰ ਕੀ ਕੀ ਕਿਹਾ।
ਇਸ ਕਰਕੇ ਪੰਜਾਬੀਆਂ ਨੂੰ ਸਾਡਾ ਸੱਦਾ ਹੈ ਕਿ ਆਹ ਜੋ ਬਜਟ ਦੇ ਵਿੱਚ ਧੋਖਾ ਹੋਇਆ, ਆਹ ਬਜਟ ਪੰਜਾਬ ਦੀ ਸਰਕਾਰ ਨੇ ਪੰਜਾਬ ਦੀ ਅਸੈਂਬਲੀ 'ਚ ਪੇਸ਼ ਕੀਤਾ।
ਜੀ।
ਮੈਂ ਉਸੇ ਦਿਨ ਕਿਹਾ ਸੀ ਕਿ ਇਸ ਬਜਟ 'ਚ ਪੰਜਾਬ ਦੇ ਲੋਕਾਂ ਲਈ ਕੁਝ ਨਹੀਂ ਹੈ।
ਪਰ ਉਹ ਤਾਂ ਕਹਿੰਦੇ 34% ਅਨੁਸੂਚਿਤ ਜਾਤੀਆਂ ਲਈ ਅਸੀਂ ਜਿਹੜਾ ਦਿੱਤਾ, ਸਰਕਾਰ ਬੜੇ ਦਾਅਵੇ ਕਰ ਰਹੀ। ਉਦੋਂ ਵਿਧਾਨ ਸਭਾ ਵਿੱਚ ਤਾਂ ਬਹੁਤ ਉਹਨਾਂ ਦੇ ਚੀਕ ਚੀਕ ਕੇ ਕਿਹਾ ਵੀ ਆਹ ਦੇਖੋ, ਹੁਣ ਤਾਂ ਅਸੀਂ ਇੱਕ ਨਵਾਂ ਪੰਜਾਬ ਸਿਰਜ ਰਹੇ ਹਾਂ।
ਇਸੇ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਿਹਾ ਸੀ ਵੀ ਪੜ੍ਹੋ। ਦੇਖੋ, ਇਹ ਸਰਕਾਰ ਪੇਜ ਨੰਬਰ 26
ਜੀ।
26 ਤੇ ਕਹਿੰਦੇ ਆ ਕਿ ਅਸੀਂ 13,987 ਕਰੋੜ ਰੁਪਇਆ ਪੰਜਾਬ ਦੇ ਸ਼ਡਿਊਲ ਕਾਸਟਾਂ ਲਈ ਰੱਖਿਆ।
ਜੀ।
ਤੇ 2,36,080 ਕਰੋੜ ਦਾ ਬਜਟ ਆ ਪੰਜਾਬ ਦਾ।
ਜੀ।
ਤੇ ਇੱਕ ਤੁਸੀਂ ਪਰਸੈਂਟੇਜ ਅਗਰ ਕੱਢਣੀ ਆਉਂਦੀ ਆ ਜਿਨ੍ਹਾਂ ਵੀ ਸਾਥੀਆਂ ਨੂੰ, 2,36,080 ਕਰੋੜ ਦੇ ਬਜਟ ਦਾ 13,987 ਕਰੋੜ, ਕਰੀਬ 14,000 ਕਰੋੜ ਕਹਿ ਲਓ, ਕਿੰਨੇ ਪਰਸੈਂਟ ਬਣਨਾ?
ਜੀ, ਜੀ,
ਇਹ 5.5% ਬਣਦਾ ਕਰੀਬ।
ਜੀ।
5.5% ਨੂੰ ਉਹ ਕੀ ਕਹਿ ਰਿਹਾ ਅੱਗੇ ਜਾ ਕੇ ਕਿ 13,987 ਕਰੋੜ ਰੁਪਏ ਰੱਖੇ ਹਨ, ਜੋ ਰਾਜ ਦੇ ਕੁੱਲ ਵਿਕਾਸ ਬਜਟ ਦਾ 34%।
ਜੀ।
ਤੋ 34% ਇਹਦਾ ਮਤਲਬ ਕੀ ਹੋਇਆ ਕਿ ਇਹਨਾਂ ਨੇ ਜਾਣਬੁੱਝ ਕੇ ਹਾਊਸ, ਪਵਿੱਤਰ ਹਾਊਸ ਔਰ ਪਵਿੱਤਰ ਬਜਟ ਦੇ ਡਾਕੂਮੈਂਟ ਦੇ ਰਾਹੀਂ ਗਲਤ ਅੰਕੜਾ ਦੇ ਕੇ ਇਹਨਾਂ ਨੇ ਪੰਜਾਬ ਨੂੰ ਮਿਸਗਾਈਡ ਕੀਤਾ, ਦਲਿਤਾਂ ਨੂੰ ਮਿਸਗਾਈਡ ਕੀਤਾ।
ਜੀ? ਜੀ
ਜਿਹੜੇ ਹਜ਼ਾਰਾਂ ਸਾਲਾਂ ਦੇ ਐਕਸਪਲੋਇਟਡ, ਨੈਗਲੈਕਟਡ ਲੋਕ ਆ, ਉਹਨਾਂ ਨਾਲ ਇੱਕ ਹੋਰ ਧੋਖਾ ਇਹਨਾਂ ਨੇ।
ਜੀ, ਨਸ਼ਿਆਂ ਬਾਰੇ ਸਰਵੇ ਦੇ ਲਈ ਵੀ, ਕਿਉਂਕਿ ਤੁਸੀਂ ਤੁਹਾਡਾ ਇਹ ਕੈਂਪੇਨ ਆ।
ਮੇਰੀ ਬੇਨਤੀ, ਇਹਨੂੰ ਮਾੜਾ ਜਿਹਾ ਕੰਪਲੀਟ ਕਰਨਾ ਚਾਹੁੰਦਾ। ਔਰ ਇਹੀ ਸਰਕਾਰ ਕੀ ਕਹਿੰਦੀ ਆ ਫਿਰ ਕਿ ਅਸੀਂ 17,975 ਕਰੋੜ ਐਜੂਕੇਸ਼ਨ ਲਈ ਰੱਖਿਆ ਬਜਟ ਦੇ ਪੇਜ ਨੰਬਰ 34 ਤੇ।
ਜੀ ਜੀ।
ਔਰ ਇਹਨਾਂ ਦੀ ਪਰਸੈਂਟੇਜ ਦੇਖੀ ਜਾਓ ਤੁਸੀਂ, 13,987 ਕਰੋੜ ਨੂੰ 34% ਦੱਸ ਰਹੇ। ਫਿਰ ਅੱਗੇ 26 ਨੰਬਰ ਪੇਜ ਤੋਂ 34 ਨੰਬਰ ਤੇ ਆ ਗਏ। 34 ਨੰਬਰ ਤੇ 17,975 ਕਰੋੜ ਐਜੂਕੇਸ਼ਨ ਲਈ ਰੱਖਦੇ ਆ। ਔਰ ਇਹਨੂੰ ਕੀ ਕਹਿੰਦੇ ਆ ਕਿ ਅਸੀਂ ਇਹ ਕੁੱਲ ਬਜਟ ਦਾ 12% ਰੱਖਿਆ।
ਹਾਂ, ਉਹ ਫਿਗਰਾਂ ਦੇ ਵਿੱਚ ਜਿਹੜੀ ਆ ਤਕੜਾ ਹੇਰ।
ਮਤਲਬ ਜਿਹੜਾ 18,000 ਕਰੋੜ ਆ, ਇਹ ਬਜਟ ਦਾ 12% ਇਹਨਾਂ ਦੀ ਨਜ਼ਰ ਤੇ ਜਿਹੜਾ 13,000 ਕਰੋੜ ਆ, ਉਹ 34%।
ਜੀ।
What kind of calculation is going on? ਹੈ ਨਾ? ਇਹ ਤੋਂ ਪਤਾ ਲੱਗਦਾ ਕਿ ਪੰਜਾਬ ਦੀ ਆਪ ਸਰਕਾਰ ਦੇ ਮੁੱਖ ਮੰਤਰੀ, ਨਾ ਤਾਂ ਉਹਦੇ ਕੋਲ ਕੋਈ ਵਿਜ਼ਨ ਹੈ, ਨਾ ਐਫਐਮ ਕੋਲ। ਔਰ ਇਹ ਜਾਣਬੁੱਝ ਕੇ, ਕਿਉਂਕਿ 28,000 ਕਰੋੜ ਬਣਨਾ ਅਗਰ 12% ਬਣਾਇਆ ਜਾਏ।
ਜੀ।
ਐਜੂਕੇਸ਼ਨ ਦੇ ਨਾਲ ਧੋਖਾ, ਪੜ੍ਹੇ ਲਿਖੇ ਵਰਗ ਨਾਲ ਧੋਖਾ, ਕਿ ਉਹਨਾਂ ਨੂੰ ਕਹਿਣਾ ਕਿ ਅਸੀਂ 12% ਰੱਖਿਆ ਹੈ। ਇਸ ਤੋਂ ਇਲਾਵਾ ਇਹੀ ਸਰਕਾਰ ਜਿਹੜੀ ਆ, ਆਹ ਦੇਖੋ, ਆਹ 14,524 ਕਰੋੜ ਇਹ ਕਿਸਾਨਾਂ ਲਈ ਰੱਖਦੀ
ਜੀ।
ਤੋ ਇਹਦੇ ਤੇ ਵੀ ਧੋਖਾ। ਤੋ ਹਰ ਜਗ੍ਹਾ ਮਤਲਬ ਇਹ ਬਜਟ ਦੇ ਵਿੱਚ ਗਲਤ ਅੰਕੜਾ ਦੇ ਕੇ ਔਰ ਫਿਰ 250 ਕਰੋੜ ਰੁਪਏ ਸਿਰਫ ਇੰਪਲਾਇਮੈਂਟ ਲਈ ਰੱਖਿਆ। 250 ਕਰੋੜ ਨਾਲ ਪੰਜਾਬ ਵਾਲਿਓ ਸੋਚੋ ਕਿ ਕਿੰਨੇ ਰੁਜ਼ਗਾਰ ਪੈਦਾ ਹੋ ਸਕਦੇ ਆ।
ਬਿਲਕੁਲ।
ਇਹਦਾ ਮਤਲਬ ਰੁਜ਼ਗਾਰ ਦੇ ਲਈ ਇਹਨਾਂ ਦਾ ਕੋਈ ਵਿਜ਼ਨ ਨਹੀਂ। ਯੂਥ ਜਿਹੜਾ ਸਾਡਾ ਨੌਜਵਾਨ ਵਿਦੇਸ਼ਾਂ ਨੂੰ ਜਾ ਰਿਹਾ, 18-18 ਸਾਲਾਂ ਦੇ ਬੱਚੇ, ਧੀਆਂ ਪੁੱਤ, ਘਰ ਖਾਲੀ ਹੋ ਰਹੇ ਉਧਰੋਂ ਸੰਗਲਾਂ ਰਾਹੀਂ ਵਾਪਸ ਆ ਰਹੇ ਜੰਗਲਾਂ ਵਿੱਚ ਜਾਣ ਵਾਲੇ, ਜੰਗਲਾਂ ਰਾਹੀਂ ਜਾਣ ਵਾਲੇ।
ਜੀ। ਜੀ।
ਤੋ ਚੁਣੌਤੀਆਂ ਨੂੰ ਨਜਿੱਠਣ ਲਈ ਸਰਕਾਰ ਦੀ ਕੋਈ ਸਾਰਥਕ ਔਰ ਅਸਰਦਾਰ ਨੀਤੀ ਨਹੀਂ। ਔਰ ਡਰੱਗ ਮਾਫੀਆ, ਅਸੀਂ ਅੱਜ ਫਿਰ ਕਹਿੰਦੇ ਹਾਂ ਕਿ ਇਹਨਾਂ ਨੇ 150 ਕਰੋੜ ਰੁਪਇਆ ਜਿਹੜਾ ਹੁਣ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਡਰੱਗ ਐਡਿਕਟਡ ਲੋਕਾਂ ਦਾ ਪੂਰੇ ਘਰਾਂ ਦਾ ਸਰਵੇ ਕਰਾਉਣਾ।
ਸਰਵੇ ਦਾ ਜੀ ਜੀ।
ਔਰ ਫਿਰ ਮੁੱਖ ਇਹਦੇ ਵਿੱਚ ਫਾਈਨਾਂਸ ਮਿਨਿਸਟਰ ਨੇ ਲਿਖਤ ਰੂਪ ਚ ਕਿਹਾ ਕਿ ਅਸੀਂ ਉਹ ਸੈਂਸਸ ਇਕੱਠਾ ਕਰਕੇ, ਜਨਗਣਨਾ ਕਰਾ ਕੇ, ਅਸੀਂ ਸਾਲ ਤੋਂ 2 ਸਾਲ ਦੇ ਵਿੱਚ, ਆਉਣ ਵਾਲੇ 1 ਸਾਲ ਤੋਂ 2 ਸਾਲ ਦੇ ਵਿੱਚ ਅਸੀਂ ਪ੍ਰਭਾਵਸ਼ਾਲੀ ਨੀਤੀ ਨਾਲ ਇਸ ਸਮੱਸਿਆ ਨੂੰ ਫਿਰ ਨਜਿੱਠਾਂਗੇ।
ਉਹ ਫਿਰ ਅਗਲੀਆਂ ਵਿਧਾਨ ਸਭਾ ਤੋਂ ਬਾਅਦ।
What kind of it's irresponsible statement! ਅਗਰ ਮੈਂ ਜ਼ਿਆਦਾ ਕੌੜਵਾ ਸ਼ਬਦ ਨਾ ਵਰਤਾਂ, ਇਹਨੂੰ ਆਪਾਂ ਇਹ ਗੈਰ ਜ਼ਿੰਮੇਵਾਰਾਨਾ ਇਹਨਾਂ ਦਾ ਸਿਸਟਮ। ਔਰ 3 ਸਾਲ ਬਾਅਦ ਸਰਕਾਰ, ਜਦੋਂ ਬੀਐਸਪੀ ਨੇ ਡਰੱਗ ਮਾਫੀਆ ਦੇ ਖਾਤਮੇ ਦਾ ਸਟੈਂਡ ਲਿਆ ਕਿ ਸੰਗਤ ਸਾਨੂੰ ਆਸ਼ੀਰਵਾਦ ਦੇਵੇ, ਔਰ ਸੰਗਤ ਨੇ ਆ ਕੇ ਖੜੇ ਹੋਣ ਦਾ ਭਰੋਸਾ ਵੀ ਦਿੱਤਾ। ਹੁਣ ਪੰਜਾਬ ਦੀ ਸਰਕਾਰ ਕਹਿ ਰਹੀ ਆ ਕਿ ਜ਼ਿਲ੍ਹਿਆਂ ਦੇ ਐਸਐਸਪੀ ਔਰ ਪੁਲਿਸ ਕਮਿਸ਼ਨਰ, ਜਿਹੜੇ ਬੜੇ ਮਗਰਮੱਛ ਆ ਪੰਜਾਬ 'ਚ ਡਰੱਗ ਮਾਫੀਆ ਦੇ, ਉਹਨਾਂ ਦੀ ਲਿਸਟ ਬਣਾਓ। ਅਬ ਅਸੀਂ ਪੁੱਛਣਾ ਚਾਹੁੰਦੇ ਕਿ 3 ਸਾਲ
ਕੀ ਕਰਦੇ?
ਤੁਸੀਂ ਲਿਸਟ ਵੀ ਨਹੀਂ ਬਣਾਈ। ਤੁਸੀਂ ਤਾਂ ਗਾਰੰਟੀ ਦਿੱਤੀ ਸੀ 3 ਮਹੀਨੇ 'ਚ ਖਤਮ ਕਰਨ ਦੀ। ਇਹਦਾ ਮਤਲਬ ਸਰਕਾਰ ਦੀ ਸਰਪ੍ਰਸਤੀ 'ਚ ਡਰੱਗ ਮਾਫੀਆ ਦਾ ਕਾਰੋਬਾਰ ਚੱਲਿਆ ਪੰਜਾਬ 'ਚ ਔਰ ਉਹ ਇੰਨਾ ਫੈਲ ਗਿਆ ਕਿ ਉਹਦੀ ਹੋਮ ਡਿਲੀਵਰੀ ਸਰਕਾਰ ਦੀ ਦੇਖ ਰੇਖ 'ਚ ਹੋਈ।